ਸਰ, ਜਿਹੜਾ ਅੱਜ ਗ੍ਰੀਨ ਜ਼ੋਨ ਬਣਾਇਆ, ਕੀ ਕਾਰਨ ਹੈ?
ਬੂਥ ਬਣਾਇਆ। ਇਹ ਜੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਮੁਤਾਬਕ ਡੀਸੀ ਸਾਹਿਬ ਵੱਲੋਂ ਹੁਕਮ ਕੀਤਾ ਗਿਆ ਸੀਗਾ ਕਿ ਆਪਣਾ ਵਿਧਾਨ ਸਭਾ ਹਲਕਾ ਬਟਾਲਾ ਦੇ ਵਿੱਚ ਇੱਕ ਬੂਥ ਸੈਟਅਪ ਕੀਤਾ ਜਾਵੇ, ਜਿੱਥੇ ਕੁਝ ਵਾਤਾਵਰਣ ਦੇ ਸੰਬੰਧ ਵਿੱਚ ਲੋਕਾਂ ਨੂੰ ਅਵੇਅਰਨੈਸ ਕੀਤੀ ਜਾਵੇ ਤੇ ਕੁਝ ਸਹੂਲਤਾਂ ਦਿੱਤੀਆਂ ਜਾਣ।
ਦੇਖਿਆ ਜਾਏ ਤਾਂ ਸਕੂਲ ਦੇ ਬੱਚੇ ਵੀ ਕੁਝ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਨੇ।
ਬਿਲਕੁਲ ਜੀ, ਸਾਨੂੰ ਹਦਾਇਤਾਂ ਸੀਗੀਆਂ ਜੀ, ਅਸੀਂ ਪੋਲਿੰਗ ਵੋਲੰਟੀਅਰਸ ਜਿਹੜੇ ਨੇ ਪੋਲਿੰਗ ਬੂਥ ਤੇ ਲਗਾਉਣੇ ਸੀਗੇ ਔਰ ਉਹਨਾਂ ਦੀ ਜੋ ਏਜ ਹੈ ਨਾਟ ਲੈਸ ਦੈਨ ਅਠਾਰਾਂ। ਸੋ ਇਹ ਸਾਡੇ ਆਪਣੇ ਹੀ ਸਕੂਲ ਦੇ ਬੱਚੇ ਨੇ।
ਦੇਖਿਆ ਜਾਏ ਤੇ ਵੋਟਰ ਜਿਹੜੇ ਵੋਟ ਪਾ ਕੇ ਸਿੱਧੇ ਤੁਹਾਡੇ ਵੱਲ ਹੀ ਆਈ ਜਾਣ।
ਜੀ ਬਿਲਕੁਲ ਜੀ, ਦੇਖੋ ਹਰੇਕ ਨੂੰ ਕਰੇਜ਼ ਹੁੰਦਾ ਜੀ, ਜਿਵੇਂ ਤੁਹਾਨੂੰ ਦੱਸਿਆ ਹੀ ਹੈ ਕਿ ਮੈਂ ਇੱਕ ਯਾਦਗਾਰ ਫੋਟੋ ਖਿਚਾਉਣ ਲਈ ਹੱਟ ਬਣਾਈ ਗਈ ਹੈ, ਤਾਂ ਹਰ ਕਿਸੇ ਨੂੰ ਹੁੰਦਾ ਕਿ ਮੈਂ ਗਿਆ ਸੀਗਾ ਉੱਥੇ ਤਾਂ ਇੱਕ ਯਾਦਗਾਰ ਉਸ ਪਲ ਨੂੰ ਕਿਤੇ ਵੀ ਕਿਸੇ ਮੂਮੈਂਟ 'ਚ ਕੈਚ ਕਰ ਲਵਾਂ। ਆਪਾਂ ਕਿਤੇ ਵੀ ਬਾਹਰ ਜਾਂਦੇ ਹਾਂ ਤਾਂ ਅੱਜ ਕੱਲ੍ਹ ਆਪਣੀ ਕੋਸ਼ਿਸ਼ ਹੁੰਦੀ ਹੈ ਹਰ ਜਗ੍ਹਾ ਤੇ ਇੱਕ ਫੋਟੋ ਖਿਚਾਉਣ ਦੀ।
ਜ਼ਿਲ੍ਹਾ ਗੁਰਦਾਸਪੁਰ 'ਚ ਇਹੀ ਬੂਥ ਇਕੱਲਾ ਇੱਕ ਬਣਾਇਆ ਗਿਆ?
ਜੀ ਬਿਲਕੁਲ ਜੀ, ਲੋਕ ਸਭਾ ਹਲਕਾ 'ਚ ਹੀ, ਲੋਕ ਸਭਾ ਹਲਕਾ ਗੁਰਦਾਸਪੁਰ ਦੇ ਜ਼ਿਲ੍ਹੇ ਗੁਰਦਾਸਪੁਰ 'ਚ ਅ, ਆਪਣਾ ਸਿਰਫ ਵਿਧਾਨ ਸਭਾ ਹਲਕਾ ਬਟਾਲੇ ਵਿੱਚ ਇੱਕੋ ਛਿਆਨਵੇਂ ਨੰਬਰ ਬੂਥ ਹੈ ਜਿਹੜਾ ਗ੍ਰੀਨ ਬੂਥ ਬਣਾਇਆ।
ਬਹੁਤ ਵਧੀਆ ਲੱਗਿਆ ਜੀ, ਇਹ ਜੋ ਪੌਦੇ ਦਿੱਤੇ ਜਾ ਰਹੇ ਨੇ ਬਹੁਤ ਵਧੀਆ ਉਪਰਾਲਾ ਜੀ, ਕਿਉਂਕਿ ਜਿਸ ਤਰ੍ਹਾਂ ਅ, ਸਾਡੇ ਐਨਵਾਇਰਮੈਂਟ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਪੋਲਿਊਸ਼ਨ ਬਹੁਤ ਵੱਧ ਗਈ ਹੈ, ਹੀਟਿੰਗ ਬਹੁਤ ਜ਼ਿਆਦਾ ਹੋ ਗਈ ਹੈ, ਸੋ ਇਹ ਇੱਕ ਬੜਾ ਅੱਛਾ ਉਪਰਾਲਾ।
ਤੁਸੀਂ ਦੇਖ ਰਹੇ ਹੋ Ludhiana Live. ਜਿੱਥੇ ਅੱਜ ਚੋਣਾਂ ਹੋ ਰਹੀਆਂ, ਉੱਥੇ ਹੀ ਬਟਾਲਾ ਦੇ ਵਿੱਚ ਇੱਕ ਗ੍ਰੀਨ ਬੂਥ ਬਣਾਇਆ ਗਿਆ ਹੈ, ਜਿਹੜਾ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਗ੍ਰੀਨ ਬੂਥ ਹੈ, ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕੋ ਹੀ ਗ੍ਰੀਨ ਬੂਥ ਹੈ ਜਿਹੜਾ ਬਟਾਲਾ ਦੇ ਵਿੱਚ ਬਣਾਇਆ ਗਿਆ। ਤੁਸੀਂ ਦੇਖ ਸਕਦੇ ਜੇ ਇੱਥੇ ਗ੍ਰੀਨ ਬੂਥ ਤੇ ਜਿਹੜਾ ਇੱਕ ਪੌਦੇ ਦਿੱਤੇ ਜਾ ਰਹੇ ਵੋਟਰਾਂ ਨੂੰ ਔਰ ਲੋਕਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਪੇੜ ਪੌਦੇ ਜਿਹੜੇ ਆਪਣੇ ਲਗਾਓ, ਜਿਹੜਾ ਵਾਤਾਵਰਨ ਹੈ ਉਹ ਠੀਕ ਕੀਤਾ ਜਾਵੇ। ਆਪਾਂ ਗੱਲ ਵੀ ਕਰਾਂਗੇ, ਜਿਹੜੇ ਇੱਥੇ ਆਫੀਸਰ ਆਏ ਉਹਨਾਂ ਨਾਲ ਗੱਲ ਵੀ ਕਰਾਂਗੇ, ਪਰ ਪਹਿਲਾਂ ਪ੍ਰਿੰਸੀਪਲ ਮੈਡਮ ਨਾਲ ਗੱਲ ਕਰਦੇ ਹਾਂ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗਿਆ ਜੀ, ਇਹ ਜੋ ਪੌਦੇ ਦਿੱਤੇ ਜਾ ਰਹੇ ਨੇ ਬਹੁਤ ਵਧੀਆ ਉਪਰਾਲਾ ਜੀ, ਕਿਉਂਕਿ ਜਿਸ ਤਰ੍ਹਾਂ ਅ, ਸਾਡੇ ਐਨਵਾਇਰਮੈਂਟ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਪੋਲਿਊਸ਼ਨ ਬਹੁਤ ਵੱਧ ਗਈ ਹੈ, ਹੀਟਿੰਗ ਬਹੁਤ ਜ਼ਿਆਦਾ ਹੋ ਗਈ ਹੈ, ਸੋ ਇਹ ਇੱਕ ਬੜਾ ਅੱਛਾ ਉਪਰਾਲਾ ਔਰ ਅ, ਆਮ ਲੋਕਾਂ ਨੂੰ ਇਹ ਅਵੇਅਰਨੈਸ ਹੈ ਕਿ ਜਿਹੜੇ ਪੌਦੇ ਨੇ ਸਾਡੇ ਲਈ ਕਿੰਨੀ ਅਹਿਮੀਅਤ ਰੱਖਦੇ ਨੇ ਔਰ ਜਿਹੜਾ ਵੀ ਕੋਈ ਪੋਲ ਕਰਕੇ ਜਾ ਰਿਹਾ ਉਹਨਾਂ ਨੂੰ ਨਾਲ ਦੇ ਨਾਲ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਇੱਕ ਇੱਕ ਪੌਦਾ ਦੇ ਰਹੇ ਹੈ।
ਦੇਖਿਆ ਜਾਏ ਤਾਂ ਸਕੂਲ ਦੇ ਬੱਚੇ ਵੀ ਕੁਝ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਨੇ।
ਬਿਲਕੁਲ ਜੀ, ਸਾਨੂੰ ਹਦਾਇਤਾਂ ਸੀਗੀਆਂ ਜੀ, ਅਸੀਂ ਪੋਲਿੰਗ ਵੋਲੰਟੀਅਰਸ ਜਿਹੜੇ ਨੇ ਪੋਲਿੰਗ ਬੂਥ ਤੇ ਲਗਾਉਣੇ ਸੀਗੇ ਔਰ ਉਹਨਾਂ ਦੀ ਜੋ ਏਜ ਹੈ ਨਾਟ ਲੈਸ ਦੈਨ ਅਠਾਰਾਂ। ਸੋ ਇਹ ਸਾਡੇ ਆਪਣੇ ਹੀ ਸਕੂਲ ਦੇ ਬੱਚੇ ਨੇ ਜਿਨ੍ਹਾਂ ਨੇ ਵੋਲੰਟਰੀਲੀ ਜਿਹੜੀ ਅੱਗੇ ਆ ਕੇ ਇਹ ਸਰਵਿਸ ਦੇਣ ਦੀ ਯੈਸ ਕੀਤੀ ਸੀ ਔਰ ਇਹ ਬੱਚੇ ਸਾਡੇ ਜਿਹੜੇ ਨੇ ਵੋਲੰਟੀਅਰਲੀ ਸਰਵਿਸ ਦੇ ਰਹੇ ਨੇ ਐਜ਼ ਪੋਲਿੰਗ ਜਿਹੜੇ ਵੋਲੰਟੀਅਰਸ।
ਇੱਕ ਵੋਟਾਂ ਦੇ ਨਾਲ ਇੱਕ ਸੰਦੇਸ਼ ਵੀ ਦੇ ਰਹੇ ਵੀ ਜਿਹੜਾ ਆਪਣਾ ਵਾਤਾਵਰਨ ਨੂੰ ਸਹੀ ਕੀਤਾ ਜਾਵੇ, ਕਿਉਂਕਿ ਰੰਗੋਲੀ ਵਗੈਰਾ ਸਭ ਕੁਝ ਇੱਥੇ ਬਣਾਇਆ ਦੱਸੋ।
ਬਿਲਕੁਲ ਜੀ, ਇਹ ਇੱਕ ਮੈਸੇਜ ਹੈ ਜੀ। ਰੰਗੋਲੀ ਦੇ ਵਿੱਚ ਵੀ ਜੀ ਵਾਤਾਵਰਨ ਹੀ ਦਰਸਾਇਆ ਗਿਆ ਹੈ ਔਰ ਇਹ ਬੱਚੇ ਬੜੇ ਮੋਟੀਵੇਸ਼ਨਲ ਜਿਹੜੀ ਅਪਰੋਚ ਹੈਗੀ ਹੈ ਆਮ ਲੋਕਾਂ ਨੂੰ ਕਿ ਬੱਚੇ ਜਿਹੜੇ ਨੇ, ਛੋਟੇ ਛੋਟੇ ਬੱਚੇ ਵੀ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਹੋ ਕੇ ਸਾਡੇ ਇਸ ਵਾਤਾਵਰਨ ਨੂੰ ਸਵੱਛ ਬਣਾਉਣ ਦੇ ਵਿੱਚ ਹੈਲਪਫੁਲ ਨੇ।
ਆਪਾਂ ਗੱਲ ਵੀ ਕਰਦੇ ਜੇ ਤੇ ਹੋਰ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਅੱਜ ਗ੍ਰੀਨ ਜ਼ੋਨ ਆ ਬਣਾਇਆ, ਕੀ ਕਾਰਨ ਹੈ?
ਬੂਥ ਬਣਾਇਆ ਗਿਆ ਇਹ ਜੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਡੀਸੀ ਸਾਹਿਬ ਵੱਲੋਂ ਹੁਕਮ ਕੀਤਾ ਗਿਆ ਸੀਗਾ ਕਿ ਆਪਣਾ ਵਿਧਾਨ ਸਭਾ ਹਲਕਾ ਬਟਾਲਾ ਦੇ ਵਿੱਚ ਇੱਕ ਬੂਥ ਸੈਟਅਪ ਕੀਤਾ ਜਾਵੇ, ਜਿੱਥੇ ਕੁਝ ਵਾਤਾਵਰਣ ਦੇ ਸੰਬੰਧ ਵਿੱਚ ਲੋਕਾਂ ਨੂੰ ਅਵੇਅਰਨੈਸ ਕੀਤੀ ਜਾਵੇ ਤੇ ਕੁਝ ਸਹੂਲਤਾਂ ਦਿੱਤੀਆਂ ਜਾਣ। ਤਾਂ ਉਸ ਨੂੰ ਚੀਜ਼ ਨੂੰ ਮੱਦੇ ਰੱਖਦੇ ਰੱਖਦਿਆਂ ਹੋਇਆਂ ਐਸਡੀਐਮ ਮੈਡਮ ਵੱਲੋਂ ਫੋਰੈਸਟ ਡਿਪਾਰਟਮੈਂਟ ਦੀ, ਪੋਲਿਊਸ਼ਨ ਕੰਟਰੋਲ ਬੋਰਡ ਦੀ ਤੇ ਡੀਓ ਬਟਾਲਾ ਦੀ ਇੱਕ ਟੀਮ ਬਣਾਈ ਗਈ ਸੀਗੀ। ਉਹਨਾਂ ਵੱਲੋਂ ਸਾਡੀ ਟੀਮ ਨੂੰ ਉਪਰਾਲੇ ਵੱਲੋਂ ਇੱਕ ਗ੍ਰੀਨ ਹੱਟ ਬਣਾਈ ਗਈ ਹੈ ਵੀ ਜਿੱਥੇ ਲੋਕ ਵੋਟ ਤੇ ਪਾਉਣ ਮਗਰੋਂ ਆਪਣੀ ਇੱਕ ਯਾਦਗਾਰ ਫੋਟੋ ਖਿਚਵਾ ਸਕਣ। ਉਸ ਤੋਂ ਉਪਰੰਤ ਇੱਕ ਸਟਾਲ ਸੈੱਟ ਕੀਤੀ ਗਈ ਹੈ ਵੀ ਜਿੱਥੇ ਵਨ ਵਿਭਾਗ ਵੱਲੋਂ ਕਿਸੇ ਵੀ ਵੋਟਰ ਨੂੰ ਜਿਹੜਾ ਆਉਂਦਾ ਹੈ ਵਿਲਿੰਗਲੀ, ਜਿਹੜਾ ਆਪਣੇ ਵਾਸਤੇ ਕੋਈ ਪੌਦਾ ਲਿਜਾਣਾ ਚਾਹੁੰਦਾ, ਫਲਦਾਰ ਚਾਹੇ ਛਾਂਦਾਰ ਬੂਟਾ ਲਿਜਾਣਾ ਚਾਹੁੰਦਾ, ਉਹ ਵੰਡੇ ਜਾ ਰਹੇ ਹਨ, ਤਾਂ ਕਿ ਜੋ ਵੀ ਹੀਟ ਵੇਵ ਤੋਂ ਨਾਰਥ ਇੰਡੀਆ ਆਪਣਾ ਜੂਝ ਰਿਹਾ ਹੈ, ਉਸ ਨੂੰ ਖਤਮ ਕਰਨ ਵੱਲ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਕੀਤਾ ਜਾ ਸਕੇ।
ਦੇਖਿਆ ਜਾਏ ਤੇ ਵੋਟਰ ਜਿਹੜੇ ਵੋਟ ਪਾ ਕੇ ਸਿੱਧੇ ਤੁਹਾਡੇ ਵੱਲ ਹੀ ਆਈ ਜਾਂਦੇ ਆ।
ਜੀ ਬਿਲਕੁਲ ਜੀ, ਦੇਖੋ ਹਰੇਕ ਨੂੰ ਕਰੇਜ਼ ਹੁੰਦਾ ਜੀ। ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਮੈਂ ਇੱਕ ਯਾਦਗਾਰ ਫੋਟੋ ਖਿਚਾਉਣ ਲਈ ਹੱਟ ਬਣਾਈ ਗਈ ਹੈ, ਤਾਂ ਹਰ ਕਿਸੇ ਨੂੰ ਹੁੰਦਾ ਕਿ ਮੈਂ ਗਿਆ ਸੀਗਾ ਉੱਥੇ, ਤਾਂ ਇੱਕ ਯਾਦਗਾਰ ਉਸ ਪਲ ਨੂੰ ਕਿਤੇ ਵੀ ਕਿਸੇ ਮੂਮੈਂਟ 'ਚ ਕੈਚ ਕਰ ਲਵਾਂ। ਪਰ ਕਿਤੇ ਵੀ ਬਾਹਰ ਜਾਂਦੇ ਹਾਂ ਤਾਂ ਅੱਜ ਕੱਲ੍ਹ ਆਪਣੀ ਕੋਸ਼ਿਸ਼ ਹੁੰਦੀ ਹੈ ਹਰ ਜਗ੍ਹਾ ਤੇ ਇੱਕ ਫੋਟੋ ਖਿਚਾਉਣ ਦੀ, ਸੋ that ਉਹ ਮੈਮਰੀ ਮੇਰੇ ਯਾਦ ਧਿਆਨ 'ਚ ਰਹੇ, ਫਿਰ ਫੋਨ 'ਚ ਕੈਪਚਰ ਹੋ ਜੇ। ਤਾਂ ਉਸੇ ਲਈ ਲੋਕ ਨਾਲ ਦੀ ਨਾਲ ਸਾਡੇ ਕੋਲ ਆ ਕੇ ਬੂਥ ਤੇ ਫੋਟੋਆਂ ਖਿਚਾ ਰਹੇ ਨੇ। ਉਸ ਉਪਰੰਤ ਜਿਹੜੇ ਬੰਦੇ ਨੂੰ ਲੱਗਦਾ ਕਿ ਮੈਂ ਘਰੇ ਕੋਈ ਬੂਟਾ ਲਗਾ ਸਕਦਾ, ਉਹ ਸਾਡੇ ਤੋਂ ਬੂਟਾ ਵੀ ਲੈ ਕੇ ਜਾ ਰਹੇ।
ਸਰ, ਜ਼ਿਲ੍ਹਾ ਗੁਰਦਾਸਪੁਰ 'ਚ ਇਹੀ ਬੂਥ ਇਕੱਲਾ ਇੱਕ ਬਣਾਇਆ ਗਿਆ?
ਜੀ ਬਿਲਕੁਲ ਜੀ, ਲੋਕ ਸਭਾ ਹਲਕਾ 'ਚ ਹੀ, ਲੋਕ ਸਭਾ ਹਲਕਾ ਗੁਰਦਾਸਪੁਰ ਦੇ ਜ਼ਿਲ੍ਹੇ ਗੁਰਦਾਸਪੁਰ 'ਚ ਆਪਣਾ ਸਿਰਫ ਵਿਧਾਨ ਸਭਾ ਹਲਕਾ ਬਟਾਲੇ ਵਿੱਚ ਇੱਕੋ ਛਿਆਨਵੇਂ ਨੰਬਰ ਬੂਥ ਹੈ ਜਿਹੜਾ ਗ੍ਰੀਨ ਬੂਥ ਬਣਾਇਆ ਗਿਆ।
ਦੇਖਿਆ ਜਾਏ ਤਾਂ ਬੱਚਿਆਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਕੀਤਾ ਤੇ ਜਿਸ ਤਰ੍ਹਾਂ ਰੰਗੋਲੀ ਬਣਾਈ ਦੀ ਹੈ, ਸੰਦੇਸ਼ ਦੇ ਰਹੇ ਕੁਛ।
ਜੀ ਬਿਲਕੁਲ ਜੀ, ਅਸੀਂ ਤਕਰੀਬਨ ਤਿੰਨ ਦਿਨ ਤੋਂ ਇਸ ਬੂਥ ਨੂੰ ਸੈਟਅਪ ਕਰਨ ਲਈ ਤਿਆਰੀ ਕਰ ਰਹੇ ਹਾਂ। ਸਕੂਲ ਦੇ ਅੱਠ ਦਸ ਬੱਚੇ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਯੋਗਦਾਨ ਬਣਾਇਆ। ਜਿਵੇਂ ਕਿ ਤੁਸੀਂ ਮੈਂਸ਼ਨ ਕੀਤਾ ਹੈ ਕਿ ਬੱਚਿਆਂ ਨੇ ਦੋ ਤਿੰਨ ਜਗ੍ਹਾ ਤੇ ਰੰਗੋਲੀਆਂ ਬਣਾਈਆਂ ਨੇ। ਹੋਰ ਵੀ ਜਿੱਥੇ ਸਾਨੂੰ ਕੋਈ ਡੈਕੋਰੇਸ਼ਨ ਦੀ ਲੋੜ ਸੀ, ਜਿਵੇਂ ਤੁਸੀਂ ਦੇਖ ਸਕਦੇ ਹੋ ਹੱਟ ਦੇ ਉੱਤੇ ਵੀ ਜਿਹੜੀ ਇਹ ਕਟਿੰਗ, ਪੇਪਰ ਕਟਿੰਗ ਨਾਲ ਡੈਕੋਰੇਸ਼ਨ ਕੀਤੀ ਹੈ, ਵਿਦਆਊਟ ਪਲਾਸਟਿਕ ਬੱਚਿਆਂ ਨੇ ਪੇਪਰ ਕਟਿੰਗ ਨਾਲ ਡੈਕੋਰੇਸ਼ਨ ਕੀਤੀ, ਇਹ ਵੀ ਸਾਰੇ ਬੱਚਿਆਂ ਦਾ ਹੀ ਉਪਰਾਲਾ ਕੀਤਾ। ਅਸੀਂ ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਸੁਣਿਆ ਤਾਂ ਉਹਨਾਂ ਨੇ ਕਿਹਾ ਵੀ ਜਿਹੜਾ ਜਿਹੜੇ ਪੌਦੇ ਦੇ ਰਹੇ ਆ, ਇਹ ਇਹਨਾਂ ਨੇ ਵੋਟਾਂ ਦੇ ਨਾਲ ਇੱਕ ਸੰਦੇਸ਼ ਦੇ ਰਹੇ ਨੇ ਕਿ ਇੱਕ ਆਪਣਾ ਵਾਤਾਵਰਨ ਸਹੀ ਰੱਖਿਆ ਜਾਏ। ਮੈਂ ਬਟਾਲਾ ਤੋਂ ਵਿੱਕੀ ਮਲਿਕ, Ludhiana live.